ਜੀ ਅ, ਮਾਨਯੋਗ ਐਸਐਸਪੀ ਸਾਹਿਬ ਮੋਹਾਲੀ ਜੀ ਦੀ ਹਦਾਇਤਾਂ ਅਨੁਸਾਰ ਅ, ਜਿਹੜੇ ਮਾੜੇ ਸਨੈਚਰਸ ਵਗੈਰਾ ਹੈਗੇ ਨੇ, ਚੋਰ ਨੇ, ਤੇ ਉਹਨਾਂ ਤੇ ਵਰਕ ਕਰਦੇ ਹੋਏ ਐਸਐਚਓ ਫੇਜ਼ ਵਨ ਇੰਸਪੈਕਟਰ ਸੁਖਬੀਰ ਸਿੰਘ ਨੇ ਤੇ ਉਹਨਾਂ ਦੀ ਟੀਮ ਨੇ ਇੱਕ ਅ, ਤਿੰਨ ਸਨੈਚਰਸ ਫੜੇ ਨੇ ਜੀ। ਇਹ ਛੱਬੀ ਤਰੀਕ ਦੀ ਰਾਤ ਨੂੰ ਇੱਕ ਲੇਡੀ ਆਪਣਾ ਅ, ਦੁਕਾਨ, ਕਨਫੈਕਸ਼ਨਰੀ ਦੀ ਦੁਕਾਨ ਬੰਦ ਕਰਕੇ ਆਪਣੇ ਘਰ ਨੂੰ ਜਾ ਰਹੀ ਸੀਗੀ ਤੇ ਇੱਕ ਆਟੋ ਦੇ ਵਿੱਚ ਅ, ਦੋ ਬੰਦੇ ਆਏ ਤੇ ਇੱਕ ਮੋਟਰਸਾਈਕਲ ਤੇ ਬੰਦਾ ਆਇਆ। ਉਹਨਾਂ ਨੇ ਜਿਹੜਾ ਉਹ ਲੇਡੀ ਜਾ ਰਹੀ ਸੀ, ਉਹਦੇ ਕੋਲੋਂ ਉਹਦਾ ਇੱਕ ਬੈਗ ਸਨੈਚ ਕਰਿਆ, ਜਿਹਦੇ ਵਿੱਚ ਕੁਝ ਕੈਸ਼ ਸੀਗੀ, ਤੇ ਉਹ ਸਨੈਚ ਕਰਕੇ ਉਹ ਲੈ ਗਿਆ ਜੀ। ਉਸ ਤੋਂ ਬਾਅਦ ਇਹਨਾਂ ਨੇ ਵਰਕ ਕਰਦੇ ਹੋਏ ਤਿੰਨ ਬੰਦੇ ਕਾਬੂ ਕੀਤੇ ਨੇ ਜੀ। ਉਹਨਾਂ ਚੋਂ ਇੱਕ ਲੱਖ ਸੱਠ ਹਜ਼ਾਰ ਰੁਪਇਆ ਰਿਕਵਰ ਕਰਿਆ ਤੇ ਇੱਕ ਆਟੋ ਜਿਹੜਾ ਕਿ ਯੂਜ਼ ਹੋਇਆ ਸੀਗਾ ਤੇ ਮੋਟਰਸਾਈਕਲ ਜਿਹੜਾ ਯੂਜ਼ ਹੋਇਆ ਸੀ, ਉਹ ਰਿਕਵਰ ਕੀਤਾ ਗਿਆ ਜੀ।
ਸਰ, ਇਹ ਜਿਹੜੀ ਗੈਂਗ ਹੈਗਾ, ਇਹ ਮੋਡਸ ਆਪਰੈਂਡੀ ਇਹਨਾਂ ਦੀ ਕੀ ਹੁੰਦੀ?
ਜੀ, ਇਹਨਾਂ ਦਾ ਮੋਡਸ ਆਪਰੈਂਡੀ ਇਹ ਸੀਗਾ ਜੀ ਕਿ ਏਰੀਆ ਦੇ ਵਿੱਚ ਜਿਹੜਾ ਆਟੋ ਡਰਾਈਵਰ ਹੈਗਾ, ਉਹ ਪਹਿਲਾਂ ਰੈਕੀ ਕਰ ਕੇ ਦੇਖਦਾ ਹੈ ਕਿ ਕਿਸ ਤਰ੍ਹਾਂ ਦੇ ਬੰਦੇ ਰਾਤ ਨੂੰ ਜਿਹੜੇ ਲੇਟ ਜਾਂਦੇ ਨੇ, ਵਨਰੇਬਲ ਬੰਦੇ ਆਈਡੈਂਟੀਫਾਈ ਕਰਦੇ ਨੇ ਇਹ ਕਿ ਇਸ ਤਰ੍ਹਾਂ ਦਾ ਕਿਹੜਾ ਵਨਰੇਬਲ ਬੰਦਾ ਜਿਹਨੂੰ ਜਿਹਦੇ ਕੋਲੋਂ ਅਸੀਂ ਜੇ ਸਨੈਚਿੰਗ ਕਰਨੀ ਹੋਊਗੀ ਤਾਂ ਸੌਖੀ ਹੋਊਗੀ। ਤਾਂ ਉਹ ਆਟੋ ਡਰਾਈਵਰ ਜਿਹੜਾ ਉਹ ਰੈਕੀ ਕਰਦਾ ਤੇ ਜਿਹੜੇ ਮੋਟਰਸਾਈਕਲ 'ਤੇ ਦੋ ਬੰਦੇ ਆਉਂਦੇ ਨੇ, ਉਹ ਆ ਕੇ ਸਨੈਚਿੰਗ ਕਰਦੇ ਨੇ ਉਸ ਤੋਂ।
ਇਹ ਆਟੋ ਇਹਨਾਂ ਦਾ ਆਪਣਾ ਕਿ ਆਟੋ ਵੀ ਚੋਰੀ ਹੋਇਆ ਜੀ?
ਇਹ ਆਟੋ ਇਹਦਾ ਆਪਣਾ ਹੈ, ਪਰ ਇਸ ਤੋਂ ਇਲਾਵਾ ਇਹ ਹੈਗਾ ਕਿ ਜਿਹੜਾ ਮੋਟਰਸਾਈਕਲ ਹੈ, ਆਟੋ ਹੈ, ਪਲੱਸ ਹੋਰ ਵੀ ਜੋ ਇਹਨਾਂ ਨੇ ਕੋਈ ਸਨੈਚਿੰਗਸ ਵਗੈਰਾ ਜੇ ਕੁਛ ਕਰੀਆਂ ਨੇ, ਇਹਨਾਂ ਦਾ ਪੁਲਿਸ ਰਿਮਾਂਡ ਅਸੀਂ ਲਿਆ ਹੋਇਆ ਹੈ, ਇਨਵੈਸਟੀਗੇਸ਼ਨ ਜਾਰੀ ਹੈ ਤੇ ਹੋਰ ਇਹਨਾਂ ਤੋਂ ਰਿਕਵਰੀ ਦੀ ਸੰਭਾਵਨਾ ਵੀ ਹੈਗੀ ਹੈ।
ਰੈੱਡ ਚਿੱਲੀ ਦਾ ਵੀ ਕੁਛ ਸਾਹਮਣੇ ਆ ਰਿਹਾ ਜੀ ਕਿ ਯੂਜ਼ ਕਰਦੇ ਸੀ?
ਜੀ, ਮੋਡਸ ਆਪਰੈਂਡੀ ਦੇ ਵਿੱਚ ਇਹ ਗੱਲ ਵੀ ਸਾਹਮਣੇ ਆਈ ਹੈ ਜੀ ਕਿ ਇਹਨਾਂ ਨੇ ਜਿਹੜਾ ਪਹਿਲਾਂ ਰੈਕੀ ਕਰਦੇ ਨੇ, ਉਸ ਤੋਂ ਬਾਅਦ ਜਿਹੜੇ ਮੋਟਰਸਾਈਕਲ 'ਤੇ ਦੋ ਬੰਦੇ ਨੇ, ਉਹ ਅੱਖਾਂ ਦੇ ਵਿੱਚ ਲਾਲ ਮਿਰਚ ਪਾਉਂਦੇ ਨੇ ਜੀ, ਲਾਲ ਮਿਰਚ ਪਾਊਡਰ ਪਾ ਕੇ ਉਹਨੂੰ ਜਿਹੜਾ ਕਨਫਿਊਜ਼ ਕਰ ਦਿੰਦੇ ਨੇ, ਉਹਨੂੰ ਇੱਕ ਤਰ੍ਹਾਂ ਦਾ ਉਸ ਮੌਕੇ ਵਾਸਤੇ ਅੰਨ੍ਹਾ ਕਰ ਦਿੰਦੇ ਨੇ ਵਿਕਟਮ ਨੂੰ, ਤੇ ਜਿਹੜਾ ਪਿੱਛੇ ਬੰਦਾ ਬੈਠਾ ਹੁੰਦਾ ਉਹ ਸਨੈਚਿੰਗ ਕਰ ਲੈਂਦਾ ਜੀ।
ਕਿੰਨੀਆਂ ਕੁ ਵਾਰਦਾਤਾਂ ਇਸ ਚੀਜ਼ ਨੂੰ ਲੈ ਕੇ ਹੁਣ ਤੱਕ ਅੰਜਾਮ ਦਿੱਤੀਆਂ ਜਾ ਚੁੱਕੀਆਂ ਨੇ?
ਇਹ ਸਾਡੀ, ਜਿਸ ਤਰ੍ਹਾਂ ਕਿ ਮੈਂ ਦੱਸਿਆ, ਇਨਵੈਸਟੀਗੇਸ਼ਨ ਜਾਰੀ ਹੈ ਜੀ। ਇਹਨਾਂ ਦਾ ਪੁਲਿਸ ਰਿਮਾਂਡ ਅਸੀਂ ਲਿਆ ਹੋਇਆ ਤੇ ਇਹਨਾਂ ਦੀ ਫਰਦਰ ਪੁੱਛਗਿੱਛ ਕਰਕੇ ਜੋ ਵੀ ਇਹਨਾਂ ਦੀ ਪੁਰਾਣੀ ਹਿਸਟਰੀ ਹੈਗੀ ਹੈ ਤੇ ਜੋ ਫਿਊਚਰ ਹੋਰ ਇਹਨਾਂ ਨੇ ਕਰਿਆ, ਉਹ ਵੀ ਅਸੀਂ ਕਰਾਂਗੇ।
ਪਹਿਲਾ ਕੇਸ ਦਰਜ ਹੈ ਇਹਨਾਂ ਤੇ ਕਿਸੇ?
ਇਹਨਾਂ ਚੋਂ ਇੱਕ ਬੰਦੇ ਤੇ, ਇੱਕ ਦੋਸ਼ੀ ਤੇ ਇੱਕ ਪੁਰਾਣਾ ਕੇਸ ਦਰਜ ਹੈ ਜੀ, ਤੇ ਬਾਕੀ ਇਹਨਾਂ ਦਾ ਰਿਕਾਰਡ ਚੈੱਕ ਕੀਤਾ ਜਾ ਰਿਹਾ।
ਮੋਹਾਲੀ ਦਾ ਜਾਂ ਬੜਾ
ਇਹ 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 ਸਰ ਕਿੱਥੇ ਦੇ ਰਹਿਣ ਵਾਲੇ ਨੇ ਤੇ ਉਮਰ ਕਿੰਨੀ ਆ ਤੇ ਪੜ੍ਹੇ ਲਿਖੇ ਨੇ ਜਾਂ ਕਿਵੇਂ?
ਮੋਹਾਲੀ ਮੋਹਾਲੀ ਦਾ ਫੇਜ਼ ਵਨ ਥਾਣਾ। ਇਹ ਜੀ ਜਿਹੜੇ ਤਿੰਨ ਦੋਸ਼ੀ ਨੇ, ਇਹਨਾਂ ਚੋਂ ਪਰਵਿੰਦਰ ਸਿੰਘ ਹੈਗਾ ਜੀ, ਇਹ ਮੋਹਾਲੀ ਦਾ ਹੀ ਰਹਿਣ ਵਾਲਾ ਹੈਗਾ। ਚੰਦਨ ਗੁਪਤਾ, ਇਹ ਚੰਦਨ ਗੁਪਤਾ ਤੇ ਸਚਿਨ ਕੁਮਾਰ, ਇਹ ਚੰਡੀਗੜ੍ਹ ਦੇ ਰਹਿਣ ਵਾਲੇ ਨੇ। ਇਹਨਾਂ ਦੀ ਉਮਰ ਕਰੀਬ ਤੀਹ ਪੈਂਤੀ ਸਾਲ ਦੀ ਹੈ।
ਪੜ੍ਹਾਈ ਦਸਵੀਂ।
ਰਾਈਟ।
ਅੱਛਾ, ਰਿਕਵਰੀ ਕਿੰਨੀ ਕੁ ਹੋਈ ਇਹਨਾਂ ਕੋਲੋਂ?
ਹਾਂਜੀ। ਰਿਕਵਰੀ ਜੀ ਜਿਹੜਾ ਇੱਕ ਇੱਕ ਲੱਖ ਸੱਠ ਹਜ਼ਾਰ ਰੁਪਏ ਰਿਕਵਰ ਹੋਏ ਨੇ ਇਹਦੇ ਕੋਲੋਂ, ਤੇ ਇਸ ਤੋਂ ਇਲਾਵਾ ਜਿਹੜਾ ਆਟੋ ਤੇ ਮੋਟਰਸਾਈਕਲ ਯੂਜ਼ ਹੋਇਆ ਸੀਗਾ ਕੇਸ ਦੇ ਵਿੱਚ, ਉਹ ਰਿਕਵਰ ਕੀਤਾ ਜੀ।
ਜਿਹੜੇ ਪਰਮਿੰਦਰ ਹੈ, ਕਿੱਥੋਂ ਦਾ ਰਹਿਣ ਵਾਲੇ? ਇਹਦੇ ਪਹਿਲਾਂ ਵੀ ਕੇਸ ਹੈ?
ਇਹ ਪਰਵਿੰਦਰ ਸਿੰਘ ਜੀ, ਇਹ ਮੋਹਾਲੀ ਦਾ ਰਹਿਣ ਵਾਲਾ ਹੈਗਾ ਜੀ ਤੇ ਕੇਸ ਬਾਰੇ
ਪਰਵਿੰਦਰ ਅਹ, ਮੋਹਾਲੀ ਦਾ, ਦੋ ਚੰਡੀਗੜ੍ਹ ਦੇ, ਇੱਕ ਤੇ ਪਰਚਾ ਹੈਗਾ ਜੀ ਸਚਿਨ ਤੇ ਹੈਗਾ ਤਿੰਨ ਸੌ ਤਰੇਹਠ ਚਾਰ।
ਸਚਿਨ ਤੇ ਤਰੇਹਠ ਚਾਰ ਤਿੰਨ ਸੌ ਤਰੇਹਠ।
ਜਿਹੜੀ ਡਿਪਟੀ ਸਾਹਿਬ, ਜਿਹੜੀ ਇੱਦਾਂ ਦੀਆਂ ਸ਼ਿਕਾਇਤਾਂ ਆਉਂਦੀਆਂ, ਉਹਦੇ ਵਿੱਚ ਬਹੁਤ ਸਾਰੇ ਜਿਹੜੀ ਜਿਹੜਾ ਅ, ਕੋਈ ਸਾਡੇ ਨੰਬਰ ਹੈਗੇ ਨੇ, ਹੈਲਪਲਾਈਨ ਨੰਬਰ, ਉਹਨਾਂ 'ਤੇ ਆਉਂਦਾ ਕਿ ਸਨੈਚ ਹੋ ਗਈ, ਐਕਚੁਅਲ ਦੇ ਵਿੱਚ ਜਿਹੜੀ ਉਹ ਹੁੰਦੀ ਨਹੀਂ, ਉਹ ਕੀ ਸੀ?
ਜੀ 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 ਬਿਲਕੁਲ ਜੀ। ਹੂੰ ਅ, ਉਹਦੇ ਬਾਰੇ ਵੀ ਤੁਹਾਨੂੰ ਦੱਸਣਾ ਚਾਹਾਂਗੇ ਜੀ, ਇੱਕ ਸੌ ਬਾਰਾਂ ਸਾਡਾ ਜਿਹੜਾ ਹੈਲਪਲਾਈਨ ਨੰਬਰ ਹੈਗਾ ਫੋਰ ਆਲ ਐਮਰਜੈਂਸੀ ਸਰਵਿਸਿਜ਼, ਉਸ 'ਤੇ ਸਾਨੂੰ ਕਾਲਸ ਆਉਂਦੇ ਨੇ, ਕਾਫੀ ਵਾਰ ਕਾਲਸ ਆਉਂਦੀਆਂ ਨੇ ਅਤੇ ਅਸੀਂ ਜੈਨੂਅਨ ਵੀ ਹੁੰਦੀਆਂ ਨੇ, ਜੈਨੂਅਨ ਹੁੰਦੀਆਂ ਨੇ ਤਾਂ ਮੌਕੇ 'ਤੇ ਇਮੀਡੀਏਟਲੀ ਜਾ ਕੇ ਅਸੀਂ ਜਿਹੜੀ ਬਣਦੀ ਕਾਰਵਾਈ ਉਹ ਕਰਦੇ ਹਾਂ ਜੀ। ਅਤੇ ਪਰ ਇੱਕ ਗੱਲ ਦੇਖਣ ਚਾਹੀਏ ਕਿ ਕਈ ਵਾਰੀ ਇਸ ਤਰ੍ਹਾਂ ਵੀ ਹੋਇਆ ਕਿ ਕਾਲ ਕੀਤੀ ਜਾਂਦੀ ਹੈ ਕਿ ਅ, ਸਾਡੇ ਨਾਲ ਸਨੈਚਿੰਗ ਹੋਈ ਹੈ ਜਾਂ ਕੋਈ ਹੋਰ ਕ੍ਰਾਈਮ ਹੋਇਆ, ਪਰ ਜਦ ਮੌਕੇ 'ਤੇ ਜਾਂਦੇ ਹਾਂ ਤਾਂ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੁੰਦੀ। ਉਹਨਾਂ ਦੀ ਕੋਈ ਆਪਸ 'ਚ ਲੜਾਈ ਹੁੰਦੀ ਹੈ, ਲੜਾਈ ਝਗੜਾ ਹੁੰਦਾ, ਹੋਰ ਕਿਸੇ ਵਿਸ਼ੇ 'ਤੇ ਉਹਨਾਂ ਦੀ ਆਪਸ ਦੇ ਵਿੱਚ ਪੁਰਾਣੀ ਕੋਈ ਲੜਾਈ ਝਗੜਾ ਹੁੰਦਾ ਅਤੇ ਉਹ ਇਹ ਜਾਣਬੁੱਝ ਕੇ ਦੱਸ ਦਿੰਦੇ ਨੇ ਤਾਂ ਕਿ ਇਮੀਡੀਏਟਲੀ ਪੁਲਿਸ ਉੱਥੇ ਆ ਕੇ ਅ, ਦੂਜੇ ਨੂੰ ਫਰੇਮ ਕਰ ਸਕੇ।
ਇਹਨਾਂ ਤੋਂ ਕਾਰਵਾਈ ਕੀਤੀ ਜਾ ਰਹੀ ਹੈ।
ਤੁਹਾਡੇ
ਇਸ ਦੇ ਸੰਬੰਧ ਦੇ ਵਿੱਚ ਅਸੀਂ ਇੱਕ ਰੀਸੈਂਟਲੀ ਕਾਲ ਰਿਸੀਵ ਕਰੀ ਸੀਗੀ ਇਸੇ ਤਰੀਕੇ ਨਾਲ ਕਿ ਸਨੈਚਿੰਗ ਹੋਈ ਹੈ, ਪਰ ਇ- ਜਦ ਸਾਡੀ ਮੌਕੇ 'ਤੇ ਟੀਮ ਗਈ ਇਮੀਡੀਏਟਲੀ ਤਾਂ ਇਹ ਗੱਲ ਸਾਹਮਣੇ ਆਈ ਕਿ ਸਨੈਚਿੰਗ ਨਹੀਂ ਸੀ ਹੋਈ, ਉਹਨਾਂ ਦੀ ਆਪਸ ਦੇ ਵਿੱਚ ਲੜਾਈ ਝਗੜਾ ਸੀਗਾ। ਅਤੇ ਇਸ ਕਰਕੇ ਜਿਹੜੀ ਫਾਲਸ ਕੰਪਲੇਂਟਸ ਕਰਨ ਦੇ ਕਰਕੇ ਜਿਹੜਾ ਫਾਲਸ ਕੰਪਲੇਂਟ ਕਰੀ ਹੈ, ਉਹਦੇ ਬਿਹਾਫ 'ਤੇ ਅਸੀਂ ਇੱਕ ਸੌ ਬਿਆਸੀ ਸੀ ਆਰ ਪੀ ਸੀ ਜਿਹੜੀ ਕਿ ਹੁੰਦੀ ਸੀਗੀ, ਉਹਦੇ ਤਹਿਤ ਜਿਹੜੇ ਬੀ ਐਨ ਐਸ ਐਸ ਦੀ ਕੋਰਸਪੋਂਡਿੰਗ ਸੈਕਸ਼ਨ ਹੈ, ਉਹਦੀ ਅਸੀਂ ਕਾਰਵਾਈ ਉਹਦੇ 'ਤੇ ਕਰ ਰਹੇ ਹਾਂ
ਡਿਪਟੀ ਸਾਹਿਬ, ਗੱਲ ਕਰੀਏ ਆਪਾਂ ਇਸੇ ਕੇਸ ਦੀ ਤਾਂ ਜਿੱਥੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ, ਉਹਦੇ ਸੀਸੀਟੀਵੀ ਕੈਮਰੇ ਵੀ ਨਹੀਂ, ਹਨੇਰਾ ਵੀ ਸੀ।
ਜੀ। ਜੀ ਜੀ
ਹੱਲ ਕਿਵੇਂ ਥੋੜ੍ਹਾ ਜਿਹਾ ਮਾੜਾ ਮੋਟਾ ਦੱਸ ਦਿਓ।
ਅ, ਜੀ ਸੀ ਸੀ ਟੀ ਵੀ ਕੈਮਰੇ ਜਿਹੜੇ ਹੈਗੇ ਜੀ, ਅਸੀਂ ਕਾਫੀ, ਤੁਹਾਡੀ ਗੱਲ ਠੀਕ ਹੈ ਜੀ, ਸੀ ਸੀ ਟੀ ਵੀ ਕੈਮਰੇ ਦਾ ਇਸਤੇਮਾਲ ਕੀਤਾ ਜਾਂਦਾ, ਅਸੀਂ ਜੀ ਦੇਖਦੇ ਹਾਂ ਸੀ ਸੀ ਟੀ ਵੀ ਕੈਮਰਾਜ਼ 'ਤੇ ਟਰੇਸ ਕਰਦੇ ਹਾਂ, ਪਰ ਇਸ ਤੋਂ ਇਲਾਵਾ ਹੋਰ ਵੀ ਕਈ ਟੈਕਨੀਕਲ ਸੋਰਸਿਸ ਦੇ ਥਰੂ ਅਤੇ ਹਿਊਮਨ ਇੰਟੈਲੀਜੈਂਸ ਦੇ ਥਰੂ ਅਸੀਂ ਅ, ਇਸ ਕੇਸ ਨੂੰ ਟਰੇਸ ਕੀਤਾ ਹੈ।
ਠੀਕ ਹੈ।